ਆ ਵੀ 25 ਦੇ ਹੀ ਦੇ ਦਗੇ।
ਇਹ ਵੀ 25 ਦੀ ਦੇ ਦਾਂਗੇ।
ਆ ਵੀ 25 ਦੇ ਦੇ ਦਗੇ। ਤੇ ਇਹਦਾ
ਵਿਕੇ ਨੇ 30-30 ਹਜ਼ਾਰ ਦੇ ਦਿੱਤੇ ਨੇ, ਬਹੁਤ ਪਏ ਨੇ ਸੋਫੇ ਉਧਰ, ਹੋਰ ਵੀ ਫੈਕਟਰੀ 'ਚ ਵਾਧੂ ਪਏ ਨੇ।
ਆਹ ਸੱਜਣੋ, ਉਹੀ ਬੰਦਾ ਨਾ ਜਿਹੜੇ ਮੈਂ ਨਾ ਮਹੀਨਾ ਕੁ ਪਹਿਲਾਂ ਇੱਕ ਸਟਾਕ ਕਲੀਅਰੈਂਸ ਦੀ ਸੇਲ ਲਾ ਕੇ ਗਿਆ ਸੀ। ਇਹ ਬੰਦੇ ਨੇ ਆਹ ਕੰਧ ਤੋੜਨੀ ਸੀ, ਇਹ ਕੰਧ ਤੋੜ ਕੇ ਇਧਰਲੇ ਪਾਸੇ ਨੂੰ ਸ਼ੋਰੂਮ ਵਧਾਉਣਾ ਸੀ। ਆਹ ਦੇਖੋ, ਇਧਰਲੇ ਪਾਸੇ ਨੂੰ ਕਿੱਡਾ ਵੱਡਾ ਸ਼ੋਰੂਮ ਪਾਈ ਜਾਂਦਾ, ਉਹ ਦੇਖ। ਤੇ ਇਹ ਬੰਦੇ ਨੇ ਇੱਕ ਵਾਰੀ ਗਾਹ ਪਾਤਾ ਸੀ ਮਾਰਕੀਟ ਦੇ ਵਿੱਚ ਜਿਹੜੇ ਰੇਟ ਦੇਤੇ ਸੀ। ਹੁਣ ਗੱਲ ਇਉਂ ਆ, ਮੇਰੀ ਗੱਲ ਮੰਨੇਗਾ ਵੱਡੇ ਬਾਈ?
ਹਾਂਜੀ।
ਵੀ ਆਪਾਂ ਦੀਵਾਲੀ ਤਾਈਂ ਕਿਤੇ ਉਹੀ ਰੇਟ ਦੇ ਦਈਏ ਜਿਹੜੇ ਆਪਾਂ ਸਟਾਕ ਕਲੀਅਰ ਵੇਲੇ ਦਿੱਤੇ ਸੀ।
ਉਹੀ ਰੇਟ ਦੇ ਦਾਂਗੇ ਜੀ,
ਤਾਂ ਮੈਂ ਕਹਿੰਦਾ ਵੀ ਤਹਿਲਕਾ ਮੱਚ ਜੂ ਮਾਰਕੀਟ ਨੂੰ, ਨਾਲੇ ਤਾਂ ਪਤਾ ਲੱਗ ਜੂ ਵੀ ਇਸ ਥਾਂ ਤੇ ਸ਼ੋਰੂਮ ਪਈ ਜਾਂਦਾ। ਆਪਾਂ ਮਸ਼ਹੂਰੀ ਵਾਲੇ ਰੇਟ ਦੇ ਦਈਏ,
ਦਿਵਾਲੀ ਤਾਂ ਹੀ ਉਹੀ ਰੇਟ ਦੇ ਦਾਂਗੇ।
ਹਨਾ? ਬਈ ਆਪਾਂ ਉਹੀ ਰੇਟ ਦੇ ਦਈਏ, ਬਈ ਆਪਾਂ ਕੱਲੀ ਕੱਲੀ ਚੀਜ਼ ਦੇ ਰੇਟ ਦੱਸੀ ਚੱਲ ਗਏ।
ਦੱਸ ਦਿਓ ਜੀ, ਦੱਸ।
ਆਪਾਂ ਉਧਰਲੇ ਪਾਸੇ ਨਾ ਸ਼ੁਰੂ ਹੋ ਜਾਈਏ।
ਉਧਰੋਂ ਚੱਲ ਵੜੋ।
ਇੱਕ ਆਹ ਰੰਗ ਆ ਜਿਹੜਾ ਮੈਂ ਤੇਰੇ ਸ਼ੋਰੂਮ ਤੇ ਪਹਿਲਾਂ ਨਹੀਂ ਦੇਖਿਆ,
ਇਹ ਨਵੇਂ ਡਿਜ਼ਾਈਨ ਬਣੇ ਨੇ ਜੀ ਸਾਰੇ,
ਤੇ ਇਹ ਜੇ ਤੇਰੇ ਕੋਲੇ ਨਵੇਂ ਬਣੇ ਆ ਤਾਂ ਜੇ ਕਿਤੇ ਇਹਦਾ ਰੇਟ ਵੀ ਉਹੋ ਜਿਹਾ ਦੇ ਦਈਏ ਵੀ ਆਪਾਂ ਗਾਹ ਹੀ ਪਾ ਦਈਏ।
ਉਹੀ ਰੇਟ ਦੇ ਦਾਂਗੇ। ਪਹਿਲਾਂ ਇਹ 58,000 ਰੁਪਏ ਦਾ ਸੋਫਾ ਦੇ ਦਾਂਗੇ ਆਪਾਂ।
ਕੀ ਦੇ ਦਈਏ ਰੇਟ ਦਾ?
ਇਹ ਪਹਿਲੀ ਗੱਲ ਤਾਂ ਡਿਜ਼ਾਈਨ ਹੀ ਨਹੀਂ ਕਿਸੇ ਕੋਲੇ ਆਪਣੇ ਬਰਨਾਲੇ 'ਚ।
ਚੱਕ ਨਹੀਂ ਹੋਣਾ, ਨਾ ਰੰਗ ਨਾ ਡਿਜ਼ਾਈਨ, ਇਹ ਹੈ ਹੀ ਨਹੀਂ ਸੱਜਣੋ। 58,000 ਰੁਪਏ ਦੇ ਵਿੱਚ ਖੁੱਲਾ ਬਹੁਤ ਜ਼ਿਆਦਾ। ਇਹਨੂੰ ਤੁਸੀਂ ਇੱਕ ਇੱਕ ਬੰਦੇ ਵਾਲਾ ਨਾ ਗਿਣੋ, ਡੇਢ ਡੇਢ ਬੰਦੇ ਵਾਲਾ।
ਹਾਂ, ਤਿੰਨ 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 ਬੰਦੇ ਬਹਿੰਦੇ ਆ ਤੇ ਇੱਕ ਸੀਟ ਤੇ।
ਹਾਂ, ਇਹਨੂੰ ਤੂੰ ਤਿੰਨ ਗੱਦੀਆਂ ਮੰਨੋ ਇਹਨੂੰ। ਤੇ ਇਹ 58,000 ਰੁਪਏ ਦੇ ਵਿੱਚ ਆ, ਤੇ ਵੈਰਾਈਟੀ ਆ ਵੀ ਹੈ ਨੀ ਗੀ ਉਸੇ 'ਚ ਹੀ 58 ਜੀ ਕਰ ਦਗੇ।
ਇਹ ਵੀ 58 ਚ ਹੀ ਦੇ ਦਾਂਗੇ।
58 ਦੇ ਵਿੱਚ ਹੀ ਪ੍ਰੀਤ ਧੱਕ ਦੇ ਯਾਰ, ਬਸ ਜਿਹੜੇ ਰੇਟ ਤਾਂ ਅੱਧੇ ਮੈਂ ਹੀ ਦੇਈ ਤੁਰੇ ਜਾਣੇ ਆ। ਇਹਨੂੰ ਵੀ 58 'ਚ ਚੱਕਦੇ ਆ।
ਨਹੀਂ, ਇਹ ਆਪਾਂ 50,000 ਰੁਪਏ ਦਾ ਦੇਵਾਂਗੇ।
ਲੈ ਇਹ ਉਦੋਂ ਵੀ 50,000 ਰੁਪਏ ਚੋਂ ਪ੍ਰੀਤ, ਇਹ ਤਾਂ ਉਦੋਂ ਵੀ 8,000 ਰੁਪਈਆ ਘੱਟ ਘੱਟ ਕਰਤਾ। ਤੇ ਇਹਦਾ ਕਿਵੇਂ ਕਰਗੇ ਫਿਰ, ਇਹਦੇ ਨਾਲ ਕਿਵੇਂ ਕਰਗੇ?
ਇਹ 48,000 ਰੁਪਏ ਦਾ।
ਆਹ ਸੋਫੇ ਇਹ ਉਦੋਂ ਵੀ ਘਟ ਗਿਆ ਕੰਮ, ਇਹ 48,000 ਰੁਪਏ ਦਾ।
ਹਾਂਜੀ।
ਤੇ ਆਹ 58 ਵਾਲਾ
ਨਹੀਂ, ਇਹ ਵੀ 48 ਦੀ ਦੇਵਾਂਗੇ।
ਉਹ ਆਹ ਭਾਈ 48,000 ਰੁਪਏ ਦਾ ਸੋਫਾ, ਆਹ ਐਡਾ ਵੱਡਾ। ਆਹ ਕੁਰਸੀਆਂ ਨਾਲ ਦੇਵਾਂਗੇ ਵਿੱਚ ਰੱਖ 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 ਲੈਣੀਆਂ।
ਕੁਰਸੀਆਂ ਨਾਲ ਦੇਵਾਂਗੇ ਜੀ, ਕੁਰਸੀਆਂ ਨਾਲ ਦੇਵਾਂਗੇ, ਸੀਸਾ ਲਾ ਕੇ ਦੇਵਾਂਗੇ।
ਤੇ ਇਹਦੇ ਵਿੱਚ ਗੱਦੀ ਗੁੱਦੀ ਤਾਂ ਨਹੀਂ ਨਰਮ ਪੈ ਗਈ ਕਿਤੇ ਕਿਸੇ 'ਚ?
ਨਹੀਂ ਨਹੀਂ, ਗੱਦੀ ਨਹੀਂ ਨਰਮ ਜੀ, ਪੂਰੀ 5 ਸਾਲ ਦੀ ਗਾਰੰਟੀ ਆ।
ਹਾਂ, ਤੇ ਇਧਰਲੇ ਪਾਸੇ ਇਹਨੂੰ ਕਿੰਨੇ ਦਾ ਦੇਵਾਂਗੇ? ਆਹ ਥੋੜਾ ਜਿਹਾ ਮਹਿੰਗਾ ਲੱਗਦਾ ਮੈਨੂੰ।
ਇਹ ਵੀ 58,000 ਦੀ ਦੇ ਦਾਂਗੇ।
ਇਹ 58,000 ਰੁਪਏ ਦਾ। ਤੇ ਉਧਰੋਂ ਬਿੱਡਾਂ ਬੁੱਡਾਂ ਵਾਲਾ ਕੰਮ ਵੀ ਖਿੱਚ ਲਿਆ ਅੱਗੇ ਮਾੜਾ ਜਿਹਾ। ਇਹ ਆਹ
ਹਾਂਜੀ ਹਾਂਜੀ। ਇਹ ਆਪਾਂ ਦੇਵਾਂਗੇ 60,000 ਰੁਪਏ ਦਾ ਫਾਈਬਰ ਵਾਲਾ ਸੋਫਾ ਜੀ ਇਹ।
ਫਾਈਬਰ ਵਾਲਾ ਸੋਫਾ, ਤੇ ਆਹ ਵਿਚਾਲੇ ਵਾਲਾ ਜਿਹੜਾ ਗੋਲ ਜਿਹਾ ਪਿਆ, ਇਹ ਨਾਲ ਦੇ ਨਾਲ ਚੌਂਕ ਜਿਹਾ।
ਇਹ ਵੀ ਨਾਲ ਨਾਲ ਹੀ ਦੇਵਾਂਗੇ।
ਠੀਕ ਆ। ਤੇ ਆ ਇਧਰਲੇ ਪਾਸਿਓਂ ਆਹ
ਇਹ 48,000 ਰੁਪਏ ਦਾ ਜੀ।
48,000 ਰੁਪਏ ਦਾ।
ਹਾਂਜੀ।
ਪ੍ਰੀਤ, ਇਹ ਇਧਰਲੇ ਪਾਸੇ ਪੁੱਤ ਆਹ ਬਿੱਡਾਂ ਦੇ ਵੀ ਰੇਟ ਪੁੱਛ ਲਈਏ, ਫਿਰ ਹਿਸਾਬ ਜੇ ਚਲਵਾ ਲੈਨੇ ਆ ਗੱਲਬਾਤ। ਇਹਨੂੰ ਆਪਾਂ ਸਣੇ ਗੱਦੇ ਹੀ ਕਿੰਨੇ ਦਾ ਦੇ ਦਿਆਂਗੇ ਬਾਈ?
ਇਹ ਪਾਲਸ ਵਾਲਾ ਬੈੱਡ ਆ ਜੀ, ਸਣੇ ਗੱਦੇ ਇਹ 33,000 ਰੁਪਏ ਦਾ ਦੇ ਦਾਂਗੇ।
ਸਣੇ ਗੱਦੇ 33,000 ਦਾ।
ਹਾਂਜੀ,
ਜੇ ਗੱਦਾ ਘੱਟ ਰੇਟ ਵਾਲਾ ਲੈਣਾ ਫਿਰ ਘਟ ਜੂ?
ਉਹ ਘੱਟ ਜਾਣਗੇ।
ਘਟ ਜੂਗਾ। ਆਹਾ ਬਾਈ ਬਿਨਾਂ ਗੱਦੇ ਤੋਂ?
ਇਹ 28,000 ਰੁਪਏ ਦਾ ਬਿਨਾਂ ਗੱਦੇ ਤੋਂ ਦੇ ਦਾਂ।
ਤੇ ਆਹ ਬਿਨਾਂ ਗੱਦੇ ਤੋਂ ਕਿੰਨੇ ਦਾ ਦੇ ਦਾਂਗੇ?
ਇਹ 19,000 ਰੁਪਏ ਦਾ।
19,000 ਰੁਪਏ ਦਾ। ਆ ਇਹਨੂੰ ਕਿੰਨੇ ਦਾ ਦੇ ਦਾਂਗੇ ਬਾਈ ਬਿਨਾਂ ਗੱਦੇ ਤੋਂ?
ਇਹ ਪਾਲਸ ਵਾਲਾ ਬੈੱਡ ਆ ਜੀ, 30,000 ਰੁਪਏ ਦਾ, ਲਾਈਟਾਂ ਚੱਲਦੀਆਂ ਨੇ, ਹਜੇ ਲਾਈਆਂ ਨਹੀਂ।
ਤੇ ਆਹ ਤਾਂ 50-60 ਹਜ਼ਾਰ ਰੁਪਏ ਦਾ ਹੋਊਗਾ ਆਹ।
ਇਹ 30,000 ਰੁਪਏ ਦਾ ਦੇ ਦਾਂਗੇ ਜੀ।
ਇਹ 30,000 ਦਾ ਹੀ ਦੇ ਦੇਣਾ?
ਹਾਂ, ਪਾਲਸ ਵਾਲਾ ਬੈੱਡ ਆ।
ਹੂੰ ਹੂੰ ਉਧਰਲੇ ਪਾਸੇ ਇੱਕ ਬਲਾ ਵਧਗਾ ਪਿਆ। ਆਹਾ ਕਿੰਨੇ ਦਾ ਦੇਣਾ ਆਹਾ?
ਇਹ ਆਪਾਂ 50,000 ਦੇ ਦੇ ਦਾਂਗੇ ਜੀ, ਸਾਗਬਾਨ ਦਾ ਬੈੱਡ ਆ, ਨਾਲ ਹੀ ਸਾਈਡ ਬਾਕਸ ਦੇਵਾਂਗੇ ਇਹਦੇ।
ਅੱਛਾ, ਇਹਦੇ ਨਾਲ ਉਹ ਜਿਹੜੀਆਂ ਪਾਸੇ ਸੈਟਿੰਗਾਂ ਧਰੀਆਂ ਹੁੰਦੀਆਂ।
ਹਾਂ ਹਾਂ ਜੀ ਹਾਂ।
ਤੇ ਇਹਨੂੰ?
ਇਹਨੂੰ ਆਪਾਂ 30,000 ਦੀ ਦੇ ਦਾਂਗੇ, ਇਹ ਵੀ ਸਾਗਬਾਨ ਦਾ ਹੀ ਹੈ।
ਤੇ ਇਹਨੂੰ ਕਿੰਨੇ ਦਾ ਦੇਵਾਂਗੇ ਬਾਈ?
ਇਹ 25-25 ਹਜ਼ਾਰ ਦਾ ਜੀ, ਜਿਹੜਾ ਮਰਜ਼ੀ ਲੈ ਲਓ।
ਆਹ 25-25 ਹਜ਼ਾਰ ਰੁਪਈਏ ਦਾ। ਆਹ ਦੇਖ ਲਓ, ਹਜੇ ਨਾ ਸਮਾਨ ਧਰੀ ਜਾਂਦੇ ਆ, ਨਵਾਂ ਸ਼ੋਰੂਮ ਆ, ਹਜੇ ਤਾਂ ਸਲਾਬਾ ਹੀ ਆ, ਹਜੇ ਤਾਂ ਸਲਾਬ ਸਲੂਬ ਨਹੀਂ ਇੱਥੋਂ ਗਈ। ਇਹ ਤਾਂ ਕੰਮ ਹਜੇ ਪੜਾਕੇ ਪੈਣੇ ਆ ਗਾਹਾਂ ਜਾ ਕੇ। ਉਹ ਤੁਹਾਡਾ ਭਲਾ ਹੋ ਜਿਓ, ਇੱਧਰ ਆ ਤਾਂ ਨਿਗਾਹ ਹੀ ਨਹੀਂ ਪਈ ਓਏ। ਆਹ ਚੈਸਟਰ ਵਾਲਾ ਤੇਰਾ ਸਭ ਤੋਂ ਵੱਧ ਵਿਕਦਾ।
ਇਹ ਦੇ ਦਾਂਗੇ ਆਪਾਂ 35,000 ਰੁਪਏ ਦਾ ਜੀ।
35,000 ਰੁਪਈਏ ਦਾ। ਇਹਦੇ ਮੇਜ਼ ਵਿੱਚ ਹੀ ਦੇਵਾਂਗੇ?
ਮੇਜ਼ ਵਿੱਚ ਹੀ ਸੀਸਾ ਲਾ ਕੇ ਦੇਵਾਂਗੇ।
ਆਹ ਤਾਂ ਨਹੀਂ ਯਾਰ ਦੇਣਾ ਲੱਗਦਾ ਤੂੰ, ਇਹਦਾ ਤਾਂ ਰੇਟ ਬਾਹਲਾ ਮੰਗਿਆ।
ਇਹ ਸਾਗਬਾਨ ਦਾ ਸੈੱਟ ਆ ਜੀ, ਇਹ ਆਪਾਂ 1,10,000 ਰੁਪਏ ਦਾ ਦੇ ਦਾਂਗੇ।
ਇਹ ਪੁੱਗ ਜੂ ਤੈਨੂੰ 1,10,000 ਰੁਪਈਏ ਦੇ ਵਿੱਚ?
ਹਾਂਜੀ ਹਾਂ, ਫਾਈਬਰ ਦੇ 90-90 ਹਜ਼ਾਰ ਦੇ ਵੇਚਦੇ, ਆਪਾਂ ਸਾਗਬਾਨ ਦੇ ਦੇ ਦਾਂਗੇ।
ਤੇ ਮੇਜ਼ ਦੇ ਪੈਸੇ ਅੱਡ ਲਾਵਾਂਗੇ?
ਨਹੀਂ, ਮੇਜ਼ ਵਿੱਚ ਹੀ ਦੇਵਾਂਗੇ, ਵਿੱਚ ਹੀ ਵਿੱਚ ਹੀ।
ਮੇਜ਼ ਵਿੱਚ ਹੀ ਦੇਵਾਂਗੇ। ਪ੍ਰੀਤ ਬਣਿਆ ਦੇਖ ਓਏ, ਹੈਂ ਗੱਲ ਬਣੀ ਪਈ ਹੈ ਕਿ ਨਹੀਂ ਬਣੀ ਪਈ? ਤੇ ਆਹ ਵੱਡੀਆਂ ਵੱਡੀਆਂ ਕੁਰਸੀਆਂ ਨਾਲ ਕਿੰਨੇ ਦਾ ਦੇ ਦੇਗੇ? 70 ਦਾ ਕਿ 75,000 ਦਾ?
ਇਹ ਆਪਾਂ 50,000 ਰੁਪਏ ਦਾ ਦੇ ਦਾਂਗੇ ਸਾਰਾ ਕੰਪਲੀਟ ਹੀ।
ਆਹ ਮਹਾਰਾਜੇ ਵਾਲੀਆਂ ਕੁਰਸੀਆਂ ਨਾਲ
ਜੇ ਕਿਸੇ ਨੇ ਕੁਰਸੀਆਂ ਨਹੀਂ ਲੈਣੀਆਂ, 10,000 ਰੁਪਏ ਕੱਟਿਆ ਜੂ।
ਕਿੰਨੇ ਮੰਗੇ ਸੀ ਟੋਟਲ?
50।
ਮਤਲਬ ਜੇ ਕੁਰਸੀਆਂ ਨਹੀਂ ਲੈਣੀਆਂ ਤਾਂ 40 ਦੇ ਦਾਂਗੇ।
40 ਦਾ ਦੇ ਦਾਂਗੇ।
ਚੱਕ ਓਏ ਪ੍ਰੀਤ, ਕਰ ਗੱਲ ਰੇਟ। ਆਹਾ
ਇਹ 58,000 ਰੁਪਏ ਦਾ, ਟਾਹਲੀ ਦੇ ਠਿੱਪੇ ਲੱਗੇ, ਆਮ ਗੱਤੇ ਦੇ ਲਾਉਂਦੇ ਨੇ, ਆਪਾਂ ਟਾਹਲੀ ਦੇ ਆਪ ਲਾਉਂਦੇ ਹਾਂ ਤਿਆਰ ਕਰਕੇ।
ਤੇ ਇੱਧਰ ਇਹਨੂੰ ਇਹਨੂੰ ਇਹਨੂੰ
ਇਹ ਵੀ 50,000 ਰੁਪਏ ਦੀ ਦੇ ਦਾਂਗੇ ਸਾਰਾ ਸੈੱਟ।
ਆ ਚੱਕੋ ਵੀ 50,000 ਰੁਪਏ ਦਾ। ਓਏ ਆਹ ਬੜਾ ਵੱਡਾ ਸੋਫਾ ਪਿਆ ਬਾਈ ਆਹਾ।
ਇਹ 42,000 ਰੁਪਏ ਦਾ ਦੇ ਦਾਂਗੇ, 13 ਸੀਟਾਂ ਨੇ।
ਤੇ ਆਹ ਕਿਤਾਬ ਤਾਂ ਪਈ ਆ ਵੀ ਕੋਈ ਰੰਗ ਲੈ ਲੇ ਬੰਦਾ।
ਹਾਂ, ਜਿਹੜਾ ਮਰਜ਼ੀ ਰੰਗ ਲੈ ਲੇ, 100 ਕਲਰ ਆਪਣੇ ਕੋਲ।
ਇਹ ਸਾਰਾ ਇਹਦੇ ਸਣੇ ਆ ਇਹ।
ਇਹਦੇ ਸਣੇ ਆ ਜੀ।
ਦੇਖੋ ਕਿੱਡਾ ਵੱਡਾ ਸੋਫਾ ਇਹ। ਤੇ ਆਹ ਮਹਾਰਾਜਾ ਕੁਰਸੀਆਂ ਨਾਲ ਬਾਈ?
ਇਹ ਸੋਫਾ ਆਪਾਂ 55,000 ਰੁਪਏ ਦਾ ਦੇ ਦਾਂਗੇ ਜੀ, ਪੂਰਾ ਫੈਂਸੀ ਸੋਫਾ ਇਹ, 10 ਸੀਟਾਂ ਨੇ।
ਤੇ ਇਹਨੂੰ ਕਿੰਨੇ ਦਾ ਦੇ ਦਈਏ? ਆਹ ਤਾਂ ਆਪਾਂ ਯਾਰ ਸਸਤਾ ਦੇ ਦਈਏ ਯਾਰ, ਆਹ ਤਾਂ ਆਪਾਂ ਸਸਤਾ ਦੇ ਦਿੰਨੇ ਹੁੰਨੇ ਅੱਗੇ।
ਇਹ 25,000 ਰੁਪਏ ਦਾ ਦੇਵਾਂਗੇ।
ਅੱਛਾ, ਬਾਹਲਾ ਸਸਤਾ ਨਹੀਂ ਕਰਤਾ।
ਬਾ 25 ਹੋਈ ਆ ਰੇਟ। ਇਹ 'ਚ ਆਪਣੇ ਕੋਲੇ ਰੰਗ ਡਿਜ਼ਾਈਨ ਬਹੁਤ ਪਏ ਨੇ, 25-25 ਹਜ਼ਾਰ ਦੀ ਦੇਵਾਂਗੇ।
ਤੇ ਮੈਂ ਤਾਂ ਕਹਿੰਦਾ ਫਿਰ ਆਹ ਵੀ 25 ਦੇ ਹੀ ਦੇ ਦਈਏ,
ਇਹ ਵੀ 25 ਦੀ ਦੇ ਦਾਂਗੇ।
ਆਹ ਵੀ 25 ਦੇ ਦੇ ਦਈਏ। ਤੇ ਇਹਦਾ ਨੀਲੇ ਜਿਹੇ ਦਾ ਕੀ ਲਵਾਂਗੇ ਆਪਾਂ ਇਹਦਾ ਬਾਈ?
ਇਹ ਆਪਾਂ ਦੇ ਦਾਂਗੇ 38,000 ਰੁਪਏ ਦਾ, ਇਹਦੇ ਕੁਸ਼ਨ ਲਾ ਕੇ ਦੇਵਾਂਗੇ, ਹਜੇ ਤਿਆਰ ਹੋਈ ਜਾਂਦੇ ਨੇ।
ਇਹਦੀਆਂ ਉਹ ਸਰਾਣੀਆਂ ਜੀਆਂ ਦੇਣੀਆਂ, ਸਰਾਣੀਆਂ ਜੀਆਂ ਦੇਣੀਆਂ ਨਾਲ ਆਹ ਡਮਰੂ ਜੇ ਦੇ ਦੇਗੇ ਨਾਲ।
ਹਾਂ ਜੀ ਹਾਂ। ਹਾਂ, ਇਹ ਨਾਲ ਹੀ ਸਾਰਾ ਕੰਪਲੀਟ ਹੀ ਦੇਵਾਂਗੇ।
ਤੇ ਇਹਨੂੰ ਕਿੰਨੇ ਦਾ ਦੇਣਾ ਬਾਈ ਆਹਾ?
ਇਹ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਬਹੁਤ ਵਿਕੇ ਨੇ, 30-30 ਹਜ਼ਾਰ ਦੇ ਦਿੱਤੇ ਨੇ, ਬਹੁਤ ਪਏ ਨੇ ਸੋਫੇ, ਉੱਧਰ ਹੋਰ ਵੀ ਫੈਕਟਰੀ 'ਚ ਵਾਧੂ ਪਏ ਨੇ।
ਤੇਰਾ ਯਾਰ ਪ੍ਰੀਤ ਪਾਉਂਦਾ ਪੜਾਕੇ, 30-30 ਹਜ਼ਾਰ ਰੁਪਈਏ ਦੇ ਦੇ ਤੇ ਕਹਿੰਦਾ ਆਪਾਂ ਤਾਂ। ਆਹ ਦੇਖ ਇਧਰਲੇ ਪਾਸੇ ਇੱਕ ਆਹ ਪਿਆ ਬਈ ਆਹਾ,
ਇਹ ਵੀ 30,000 ਰੁਪਏ ਦੀ ਦੇ ਦਾਂਗੇ ਜੀ ਆਪਾਂ।
ਠੀਕ ਆ। ਇੱਕ ਉਧਰਲੇ ਪਾਸੇ ਪਿਆ ਬਾਈ ਆਹਾ ਸੋਫਾ, ਆਹਾ
ਇਹ 45,000 ਰੁਪਏ ਦਾ ਦੇਵਾਂਗੇ ਜੀ।
ਆਹ 45,000 ਰੁਪਈਏ ਦਾ ਹੈਂ। ਤੇ ਪ੍ਰੀਤ ਪੁੱਤ ਇੱਧਰ ਵੀ ਆ ਜੀ ਮਾੜਾ ਜਿਹਾ, ਇੱਧਰ ਵੀ ਵੱਡੇ ਬਾਈ, ਇੱਧਰ ਵੀ ਆ ਜੀ। ਆ ਵੀ ਉਹਨੇ ਦੇ ਦੇ ਦੇਗੇ ਬਾਈ ਆਹਾ, ਆ ਵੀ 30 ਦਾ, ਆ ਵੀ 30 ਦਾ।
ਇਹ 30-30 ਹਜ਼ਾਰ ਦੀ ਨੇ ਜੀ।
ਲੈ ਤੇ ਆਹ ਰਹਿ ਗਿਆ ਬਸ, ਮੈਂ ਤਾਂ ਨਾ ਰੇਟ ਪੁੱਛਣ ਵਾਲਾ ਦੋਹਾਂ ਦਾ ਬਾਈ, ਇਹਦਾ ਚੈਸਟਰ ਵਾਲੇ ਦਾ।
ਇਹ ਸੋਫਾ 60,000 ਰੁਪਏ ਦਾ ਦੇਵਾਂਗੇ ਜੀ, ਇਹ 75,000 ਦਾ ਵੇਚਦੇ ਆ ਬਾਜ਼ਾਰ 'ਚ।
ਤੇ ਊਂ ਵੀ ਪ੍ਰੀਤ ਫਿਰ ਡੈਰੀ ਫਾਰਮ ਜੱਡਾ ਹੈਂ।
ਬਹੁਤ ਵੱਡਾ ਸੋਫਾ ਜੀ, ਆਮ 32 ਇੰਚ 'ਚ ਬਣਾਉਂਦੇ ਆਪਾਂ 35 ਇੰਚ ਬਣਾਉਂਦੇ ਆ।
ਤੇ ਆਹਾ ਜਿਹੜਾ ਆਹ ਤਪਲੇ ਜੇ ਪਏ ਆ ਜਿਹਦੇ ਨਾਲ, ਇਹ ਕਿੰਨੇ ਦਾ ਦੇਣਾ ਬਾਈ?
ਇਹ 50,000 ਰੁਪਏ ਦਾ ਦੇ ਦਾਂਗੇ ਜੀ ਸਾਰੇ।
50,000 ਰੁਪਏ ਦਾ ਯਾਰ। ਇਹ ਬੰਦਾ ਨਾ ਰੇਟ ਬਹੁਤ, ਇਹਦੇ ਤਾਂ ਰੇਟ ਯਾਰ ਬਹੁਤ ਕਮਾਲ ਰੇਟ ਹੁੰਦੇ ਆ। ਤੇ ਇੱਕ ਗੱਲ ਇਹ ਸੁਣ ਲਓ ਮੇਰੀ, ਹੁਣ ਵੀਡੀਓ ਪੈਣ ਤੋਂ 3 ਦਿਨਾਂ ਬਾਅਦ ਇਸ ਬੰਦੇ ਦੇ ਸ਼ੋਰੂਮ ਤੇ ਆਹ ਸੋਫਾ ਇੱਕ ਵੀ ਨਹੀਂ ਹੋਣਾ, ਇਹ ਸਾਰੇ ਲੋਕਾਂ ਨੇ ਚੱਕ ਕੇ ਲੈ ਜਾਣੇ ਆ। ਪਰ ਇਹਦੇ ਕੋਲੇ ਬਣੇ ਬਥੇਰੇ ਪਏ ਆ, ਗਦਾਮ ਗਦੂਮ ਭਰੇ ਪਏ ਆ, ਐਂ ਨਹੀਂ ਕਰ ਦਿਵਾਲੀ ਤੱਕ ਐਵੇਂ ਹੀ ਰਹੂਗਾ ਗੱਲਬਾਤ।
ਐਵੇਂ ਹੀ ਰਹੂਗਾ ਜੀ। ਸੋਫੇ ਆਪਣੇ ਕੋਲੇ ਬਹੁਤ ਪਏ ਨੇ, ਘੱਟੋ ਘੱਟ 120-25 ਸੋਫੇ ਤਿਆਰ ਪਏ ਨੇ।
ਜਿੱਦੇ ਇਹਦਾ ਰੇਟ ਵਧਾਉਣਾ ਹੋਇਆ ਉਹਦੇ ਵੀ ਵੀਡੀਓ ਪਾਵਾਂਗੇ ਅਸੀਂ ਵੀ ਭਾਈ ਰੇਟ ਚੱਕ ਤੇ, ਫਿਲਹਾਲ ਰੇਟ ਓਨਾ ਹੀ ਆ।
ਹਾਂਜੀ ਹਾਂ। ਹਾਂ, ਉਹੀ ਰੇਟ।
ਨੰਬਰ ਕਰ ਲਓ ਨੋਟ ਬਾਈ ਦਾ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈ। ਵੀਡੀਓ ਨੂੰ ਕਰ ਦਿਓ ਸ਼ੇਅਰ, ਮੈਂ ਤੁਹਾਨੂੰ ਦਿਖਾ ਦਿੰਨਾ। ਆ ਜਾਓ ਇੱਧਰਲੇ ਪਾਸੇ ਆਈ ਖਾਂ ਬਾਈ, ਆਹ ਦੇਖ। ਵੈਸੇ ਆਪਾਂ ਵਰਕਸ਼ਾਪ ਹੋਰ ਪਾਸੇ ਲੈ ਗਏ ਚੱਕ ਕੇ, ਇੱਧਰਲੇ ਪਾਸੇ ਐ ਖੋਲ ਕੇ ਜੇ ਮਾੜਾ ਜਿਹਾ ਦਿਖਾ ਦਈਏ ਆਪਾਂ ਵੀ ਇੱਧਰਲੇ ਪਾਸੇ ਆਹ ਦੇਖੋ, ਇਹਦਾ ਆਪਦਾ ਹੀ ਆਰਾ।
ਹਾਂਜੀ ਹਾਂ, ਉੱਧਰ ਲੈ ਗਏ।
ਆਹ ਦੇਖੋ ਖੜਕਾ ਖੁੜਕਾ ਹੋਣ ਤੋਂ ਅਸੀਂ ਮਿਸਤਰੀ ਦਿੱਤੇ ਆ ਰੋਕ। ਆਹ ਦੇਖੋ ਆਹ ਲੱਕੜਾਂ ਇੱਥੇ ਬਣੀ ਜਾਂਦੇ ਆ, ਉੱਥੇ ਲੱਕੜਾਂ ਲੁੱਕੜਾਂ ਚੀਰੀ ਜਾਂਦਾ, ਇੱਧਰਲੇ ਪਾਸੇ ਆਹ ਬਣਾਈ ਜਾਂਦਾ।
ਹਾਂਜੀ
ਇੱਕ ਮੈਂ ਨਾ ਵਰਕਸ਼ਾਪ ਹੋਰ ਪਾਸੇ ਲਾਤੀ ਹੈ ਨਾ ਆਪਾਂ।
ਹਾਂਜੀ ਹਾਂ, ਆਹ ਪਾਵੇ ਪੂਵੇ ਆਪਣੇ ਖਰਾਦ ਲੱਗਿਆ, ਆਪ ਹੀ ਤਿਆਰ ਕਰਕੇ ਡਾਈਨਿੰਗ ਟੇਬਲ ਸਾਰੇ ਉਰੇ ਤਿਆਰ ਹੁੰਦੇ ਨੇ।
ਠੀਕ ਆ। ਤੇ ਬਾਈ ਕੋਲੇ ਜੇ ਕਿਸੇ ਵੀ ਸੱਜਣ ਨੇ ਆਉਣਾ, ਬਰਨਾਲੇ ਆਉਣਾ ਪੈਣਾ। ਇਹ ਰਾਹ ਕਿਹੜਾ ਵੱਜਦਾ ਬਾਈ?
ਇਹ ਪੱਤੀ ਸੇਖਵਾਂ ਰੋਡ ਆ ਜੀ, ਨੇੜੇ ਸ਼ਹੀਦਾਂ ਵਾਲਾ ਗੁਰਦੁਆਰਾ ਬਰਨਾਲਾ।
ਬਰਨਾਲੇ ਆ ਬਾਈ, ਬਾਰ-ਬਾਰ ਖੇਤਾਂ 'ਚ ਬੈਠਾ, ਜਮਾਂ ਖੇਤਾਂ 'ਚ।
ਕੋਈ ਪਾਰਕਿੰਗ ਦੀ ਦਿੱਕਤ ਨਹੀਂ ਆਪਣੇ ਕੋਲੇ।
ਬਸ ਕੋਈ ਲੱਦਣ ਦੀ ਦਿੱਕਤ ਨਹੀਂ, ਕੋਈ ਲਾਉਣ ਦੀ ਦਿੱਕਤ ਨਹੀਂ, ਕੋਈ ਗੱਡੀ ਦੀ ਦਿੱਕਤ ਨਹੀਂ, ਕੋਈ ਰੇਟ ਦੀ ਦਿੱਕਤ ਨਹੀਂ, ਕੋਈ ਬੰਦੇ ਦੀ ਦਿੱਕਤ ਨਹੀਂ, ਕੋਈ ਜ਼ਿੰਮੇਵਾਰੀ ਦੀ ਦਿੱਕਤ ਨਹੀਂ।
ਬੰਦੇ ਕੋਲੇ ਆਓ, ਇਹ ਬੰਦਾ ਲਾਂਭਾ ਨਹੀਂ ਆਉਣ ਦਿੱਤਾ। ਮੈਂ ਇਹਦੀਆਂ ਬਹੁਤ ਵੀਡੀਓ ਕਰ ਚੁੱਕਿਆ, ਕਦੇ ਕੋਈ ਲਾਂਭਾ ਨਹੀਂ ਆਇਆ।